ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰ ਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ, ਇਹ ਸ੍ਰੀ ਸਹਿਜ ਪਾਠ ਆਪਾਂ ਆਪਣੇ ਚੈਨਲ ਤੇ ਪਿਛਲੇ ਸਾਲ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਕਿਰਪਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਸਦਕਾ ਕੱਲ੍ਹ ਤੱਕ ਆਪਾਂ 1080 ਅੰਗ ਤੱਕ ਪਾਠ ਕਰਨ ਦੀ ਸੇਵਾ ਕੀਤੀ ਹੈ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਆਪਾਂ ਇਸ ਤੋਂ ਅੱਗੇ 1081 ਅੰਗ ਤੋਂ ਪਾਠ ਕਰਨ ਦੀ ਸੇਵਾ ਕਰ ਸਕੀਏ। ਸਾਧ ਸੰਗਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ। ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਸਾਧ ਸੰਗਤ, ਹੁਣ ਉਹ ਨਾਮ ਬੋਲਣੇ ਹਨ ਜਿਨ੍ਹਾਂ ਪਿਆਰੇ ਦੋਸਤਾਂ ਨੇ ਆਪਾਂ ਨੂੰ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਕੱਲ੍ਹ ਭੇਜੇ ਸਨ। ਇਹ ਸਰਦਾਰ ਮਨਕਰਨ ਸਿੰਘ ਜੀ ਸਿੱਧੂ, ਸਰਦਾਰ ਮਨਕੀਰਤ ਸਿੰਘ ਜੀ ਸਿੱਧੂ, ਪਿੰਡ ਜੌੜੇ ਚੱਕ ਹੀਰਾ ਸਿੰਘ, ਸ਼੍ਰੀ ਸੁਭਾਸ਼ ਬਹਿਲ ਜੀ, ਸਰਦਾਰ ਗੁਰਜੰਟ ਸਿੰਘ ਜੀ ਕੰਗ, ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ, ਸ਼੍ਰੀਮਤੀ ਬਲਬੀਰ ਕੌਰ ਹਰਸ਼ੀ ਪਿੰਡ ਤੋਂ, ਸਰਦਾਰ ਰਣਜੀਤ ਸਿੰਘ ਜੀ ਸਿੱਧੂ, ਸ੍ਰੀ ਜੀਨਸ ਸੈਣੀ ਜੀ, ਸ਼੍ਰੀਮਤੀ ਕਵਲਜੀਤ ਕੌਰ ਕੈਨੇਡਾ ਤੋਂ, ਸ਼੍ਰੀਮਤੀ ਤਵਿੰਦਰ ਕੌਰ ਜੀ, ਸ਼੍ਰੀਮਤੀ ਸੰਤੋਸ਼ ਅਰੋੜਾ ਜੀ। ਸਾਧ ਸੰਗਤ, ਇਹ ਸਨ ਉਹ ਪਿਆਰੇ ਦੋਸਤ ਜਿਨ੍ਹਾਂ ਦੇ ਕੱਲ੍ਹ ਕਮੈਂਟ ਪ੍ਰਾਪਤ ਹੋਏ ਹਨ। ਦਾਸ ਇਹਨਾਂ ਦਾ ਕੋਟਨ ਕੋਟ ਧੰਨਵਾਦੀ ਹੈ। ਸੋ ਸਾਧ ਸੰਗਤ, ਆਪ ਵੀ ਸਹਿਜ ਪਾਠ ਸਰਵਣ ਕਰਿਆ ਕਰੋ ਅਤੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਤੁਹਾਡੇ ਨਾਮ ਹੀ ਦਾਸ ਵੱਲੋਂ ਚੈਨਲ ਤੇ ਬੋਲੇ ਜਾਣਗੇ। ਸਾਧ ਸੰਗਤ, ਆਓ ਸ੍ਰੀ ਸਹਿਜ ਪਾਠ ਸਰਵਣ ਕਰੀਏ ਜੀ। ਮਾਰੂ ਸੋਹਲਿਆ ਮਹੱਲਾ ਪੰਜਵਾਂ। ਰਾਗ ਮਾਰੂ ਵਿੱਚ ਗੁਰੂ ਅਰਜਨ ਦੇਵ ਜੀ ਦੀ 16 ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ। ਇਹ ਸ਼ਬਦ ਦੀ ਪ੍ਰਾਰੰਭਤਾ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਇਹ ਮੰਗਲ ਲਾਇਆ ਹੈ। ਤੂੰ ਸਾਹਿਬ ਹਉ ਸੇਵਕ ਕੀਤਾ। ਸਤਿਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਕਹਿ ਰਹੇ ਹਨ ਕਿ ਹੇ ਪ੍ਰਭੂ, ਤੂੰ ਮੇਰਾ ਮਾਲਕ ਹੈ ਤੇ ਮੈਂ ਤੇਰਾ ਪੈਦਾ ਕੀਤਾ ਹੋਇਆ ਸੇਵਕ ਹਾਂ। ਜੀਉ ਪਿੰਡ ਸਭ ਤੇਰਾ ਦੀਤਾ। ਜੀਉ ਜਿੰਦ ਤੇ ਪਿੰਡ ਸਰੀਰ। ਇਹ ਜਿਹੜੀ ਜਿੰਦ, ਇਹ ਸਰੀਰ, ਇਹ ਸਭ ਕੁਝ ਪ੍ਰਮਾਤਮਾ ਤੇਰਾ ਹੀ ਦਿੱਤਾ ਹੋਇਆ ਹੈ। ਕਰਨ ਕਰਾਵਣ ਸਭ ਤੂੰ ਹੈ, ਤੂੰ ਹੈ, ਹੈ ਨਹੀਂ ਕਿਛ ਅਸਾੜਾ। ਅਸਾੜਾ ਦਾ ਲਫ਼ਜ਼ ਹੈ ਜੀ, ਇਸ ਦਾ ਮਤਲਬ ਹੈ ਸਾਡਾ। ਹੇ ਪ੍ਰਭੂ, ਜਗਤ ਵਿੱਚ ਸਭ ਕੁਝ ਕਰਨ ਵਾਲਾ ਤੂੰ ਹੀ ਹੈ, ਜੀਵਾਂ ਪਾਸੋਂ ਕਰਾਉਣ ਵਾਲਾ ਵੀ ਤੂੰ ਹੀ ਹੈ। ਅਸਾਂ ਜੀਵਾਂ ਦਾ ਕੋਈ ਜ਼ੋਰ ਨਹੀਂ ਚੱਲ ਸਕਦਾ।
ਤੁਮੈ ਪਠਾਏ ਤਾਂ ਜਗ ਮੈਂ ਆਏ। ਹੇ ਪ੍ਰਭੂ, ਤੂੰ ਹੀ ਜੀਵਾਂ ਨੂੰ ਭੇਜਦਾ ਹੈ ਤਾਂ ਇਹ ਜਗਤ ਵਿੱਚ ਆਉਂਦੇ ਹਨ। ਜੋ ਤੁਧ ਭਾਣਾ ਸੇ ਕਰਮ ਕਮਾਏ। ਜੋ ਤੈਨੂੰ ਚੰਗਾ ਲੱਗਦਾ ਹੈ, ਉਸੇ ਤਰ੍ਹਾਂ ਦੇ ਕਰਮ ਜੀਵ ਕਰਦੇ ਹਨ। ਤੁਝ ਤੇ ਬਾਹਰ ਕਿਛ ਨਾ ਹੋਆ, ਤਾਂ ਭੀ ਨਹੀਂ ਕਿਛ ਕਾੜਾ। ਹੇ ਪ੍ਰਭੂ, ਤੇਰੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ, ਕੁਝ ਹੋ ਵੀ ਨਹੀਂ ਸਕਦਾ। ਇਤਨਾ ਖਲ ਜੱਗਣ ਹੁੰਦਿਆਂ ਵੀ ਤੈਨੂੰ ਕੋਈ ਚਿੰਤਾ ਫਿਕਰ ਨਹੀਂ ਹੈ। ਊਹਾ ਹੁਕਮ ਤੁਮਾਰਾ ਸੁਣੀਐ। ਊਹਾ, ਊਹਾ ਦਾ ਮਤਲਬ ਹੁੰਦਾ ਉੱਥੇ। ਉੱਥੇ ਕਿੱਥੇ? ਉਸ ਲੋਕ ਵਿੱਚ ਜਿਹਨੂੰ ਪਰਲੋਕ ਕਹਿੰਦੇ ਹਨ। ਹੇ ਪ੍ਰਭੂ, ਪਰਲੋਕ ਵਿੱਚ ਵੀ ਤੇਰਾ ਹੀ ਹੁਕਮ ਚੱਲ ਰਿਹਾ ਹੈ, ਤੇਰਾ ਹੀ ਹੁਕਮ ਸੁਣਿਆ ਜਾ ਰਿਹਾ ਹੈ। ਈਹਾ ਹਰ ਜਸ ਤੇਰਾ ਭਣੀਐ। ਈਹਾ ਦਾ ਮਤਲਬ ਹੁੰਦਾ ਜੀ ਇੱਥੇ। ਇੱਥੇ ਕਿੱਥੇ? ਇਸ ਲੋਕ ਵਿੱਚ। ਭਣੀਏ ਦਾ ਮਤਲਬ ਹੁੰਦਾ ਜੀ ਉਚਾਰਿਆ ਜਾਂਦਾ। ਇਸ ਲੋਕ ਵਿੱਚ ਵੀ ਤੇਰੀ ਹੀ ਸਿਫਤ ਸਲਾਹ ਉਚਾਰੀ ਜਾ ਰਹੀ ਹੈ। ਆਪੈ ਲੇਖ ਅਲੇਖੇ ਆਪੈ, ਤੁਮ ਸਿਉ ਨਾਹੀ ਕਿਛ ਝਾੜਾ। ਝਾੜਾ, ਝੇੜਾ, ਝਗੜਾ। ਹੇ ਪ੍ਰਭੂ, ਤੂੰ ਆਪ ਹੀ ਜੀਵਾਂ ਦੇ ਕੀਤੇ ਕਰਮਾਂ ਦੇ ਲੇਖੇ ਲਿਖਣ ਵਾਲਾ ਹੈ। ਤੂੰ ਆਪ ਹੀ ਲੇਖੇ ਤੋਂ ਬਾਹਰ ਹੈ। ਤੇਰੇ ਨਾਲ ਜੀਵ ਕੋਈ ਝਗੜਾ ਨਹੀਂ ਪਾ ਸਕਦੇ। ਤੂੰ ਪਿਤਾ ਸਭ ਬਾਰਿਕ ਥਾਰੇ। ਥਾਰੇ ਦਾ ਮਤਲਬ ਹੁੰਦਾ ਜੀ ਤੇਰੇ। ਹੇ ਪ੍ਰਮਾਤਮਾ, ਤੂੰ ਸਭ ਜੀਵਾਂ ਦਾ ਪਿਤਾ ਹੈ, ਸਾਰੇ ਜੀਵ ਤੇਰੇ ਬੱਚੇ ਹਨ। ਜਿਉ ਖਿਲਾਵੈ ਤਿਉ ਖੇਲਣਹਾਰੈ। ਜਿਵੇਂ ਤੂੰ ਇਹਨਾਂ ਬੱਚਿਆਂ ਨੂੰ ਖਿਡਾਉਂਦਾ ਹੈ, ਤਿਵੇਂ ਹੀ ਇਹ ਖੇਡ ਸਕਦੇ ਹਨ। ਉਜੜ ਮਾਰਗ ਸਭ ਤੁਮ ਹੀ ਕੀਨਾ, ਚੱਲੈ ਨਾਹੀ ਕੋ ਵੇਪਾੜਾ। ਵੇਪਾੜਾ, ਉਲਟੇ ਰਸਤੇ, ਉਜੜ ਔਜੜ ਕਰਹਾ। ਹੇ ਪ੍ਰਭੂ, ਗਲਤ ਰਸਤਾ ਤੇ ਠੀਕ ਰਸਤਾ ਸਭ ਕੁਝ ਤੂੰ ਆਪ ਹੀ ਬਣਾਇਆ ਹੋਇਆ ਹੈ। ਕੋਈ ਵੀ ਜੀਵ ਆਪਣੇ ਆਪ ਗਲਤ ਰਸਤੇ ਉੱਤੇ ਤੁਰ ਨਹੀਂ ਸਕਦਾ। ਏਕ ਬਿਸਾਏ ਰਖੇ ਗ੍ਰਹਿ ਅੰਤਰ।
ਹੇ ਪ੍ਰਭੂ, ਕਈ ਜੀਵ ਐਸੇ ਹਨ ਜਿਨ੍ਹਾਂ ਨੂੰ ਤੂੰ ਘਰ ਵਿੱਚ ਬਿਠਾ ਰੱਖਿਆ ਹੈ। ਏਕ ਪਠਾਏ ਦੇਸ ਦਸੰਤਰ। ਕਈ ਐਸੇ ਹਨ ਜਿਨ੍ਹਾਂ ਨੂੰ ਤੂੰ ਹੋਰ ਹੋਰ ਦੇਸ਼ਾਂ ਵਿੱਚ ਭੇਜਦਾ ਹੈ। ਏਕ ਹੀ ਕੋ ਘਾਸ, ਏਕ ਹੀ ਕੋ ਰਾਜਾ, ਇਨ ਮੈਂ ਕਹੀਐ ਕਿਆ ਕੂੜਾ। ਕਈਆਂ ਜੀਵਾਂ ਨੂੰ ਤੂੰ ਘਾਹ ਖੋਤਰਨ ਤੇ ਲਾ ਦਿੱਤਾ ਹੈ, ਕਈਆਂ ਜੀਵਾਂ ਨੂੰ ਤੂੰ ਰਾਜਾ ਬਣਾ ਦਿੱਤਾ ਹੈ। ਤੇਰੇ ਇਹਨਾਂ ਕੰਮਾਂ ਵਿੱਚੋਂ ਕਿਸੇ ਕੰਮ ਨੂੰ ਗਲਤ ਨਹੀਂ ਆਖਿਆ ਜਾ ਸਕਦਾ। ਕਵਣ ਸੋ ਮੁਕਤੀ, ਕਵਣ ਸੋ ਨਰਕਾ। ਹੇ ਪ੍ਰਭੂ, ਤੇਰੇ ਹੁਕਮ ਤੋਂ ਬਾਹਰ ਨਾ ਕੋਈ ਮੁਕਤੀ ਹੈ, ਨਾ ਕੋਈ ਨਰਕ ਹੈ। ਕਵਣ ਸੰਸਾਰੀ, ਕਵਣ ਸੋ ਭਗਤਾ। ਤੇਰੇ ਹੁਕਮ ਤੋਂ ਬਿਨਾਂ ਨਾ ਕੋਈ ਗ੍ਰਹਿਸਤੀ ਹੈ, ਨਾ ਕੋਈ ਭਗਤ ਬਣ ਸਕਦਾ ਹੈ। ਕਵਣ ਸੋ ਦਾਨਾ, ਕਵਣ ਸੋ ਹੋਸ਼ਾ, ਕਵਣ ਸੋ ਸੁਰਤਾ, ਕਵਣ ਜੜਾ। ਨਾ ਕੋਈ ਵੱਡੇ ਜਿਗਰੇ ਵਾਲਾ ਹੈ, ਨਾ ਕੋਈ ਹੋਸ਼ੇ ਸੁਭਾਅ ਵਾਲਾ ਹੈ। ਤੇਰੇ ਹੁਕਮ ਤੋਂ ਬਿਨਾਂ ਨਾ ਕੋਈ ਉੱਚੀ ਸੂਝ ਵਾਲਾ ਹੈ ਤੇ ਨਾ ਕੋਈ ਮੂਰਖ ਹੈ। ਹੁਕਮੈ ਮੁਕਤੀ, ਹੁਕਮੈ ਨਰਕਾ। ਹੇ ਪ੍ਰਭੂ, ਤੇਰੇ ਹੀ ਹੁਕਮ ਵਿੱਚ ਕਿਸੇ ਨੂੰ ਮੁਕਤੀ ਮਿਲਦੀ ਹੈ, ਤੇਰੇ ਹੁਕਮ ਵਿੱਚ ਕਿਸੇ ਨੂੰ ਨਰਕ ਮਿਲਦਾ ਹੈ। ਹੁਕਮ ਸੰਸਾਰੀ, ਹੁਕਮੈ ਭਗਤਾ। ਤੇਰੇ ਹੀ ਹੁਕਮ ਵਿੱਚ ਕੋਈ ਗ੍ਰਹਿਸਤੀ ਹੈ, ਕੋਈ ਭਗਤ ਹੈ। ਹੁਕਮੈ ਹੋਸ਼ਾ, ਹੁਕਮੈ ਦਾਨਾ, ਦੂਜਾ ਨਾਹੀ ਅਵਰ ਧੜਾ। ਹੇ ਪ੍ਰਭੂ, ਤੇਰੇ ਹੀ ਹੁਕਮ ਦੇ ਵਿੱਚ ਕੋਈ ਕਾਹਲੂ ਸੁਭਾਅ ਵਾਲਾ ਹੈ, ਕੋਈ ਗੰਭੀਰ ਸੁਭਾਅ ਵਾਲਾ ਹੈ। ਤੇਰੇ ਟਾਕਰੇ ਤੇ ਹੋਰ ਕੋਈ ਧੜਾ ਹੈ ਹੀ ਨਹੀਂ। ਸਾਗਰ ਕੀਨਾ ਅਤਿ ਤੁਮ ਭਾਰਾ। ਹੇ ਪ੍ਰਭੂ, ਇਹ ਬੇਅੰਤ ਵੱਡਾ ਸੰਸਾਰ ਸਮੁੰਦਰ ਤੂੰ ਆਪ ਹੀ ਬਣਾਇਆ ਹੈ। ਏਕ ਖੜੈ ਰਸਾਤਲ ਕਰ ਮਨਮੁਖ ਗਵਾਰਾ। ਇੱਥੇ ਕਈ ਜੀਵਾਂ ਨੂੰ ਮਨ ਦੇ ਮੁਰੀਦ ਮੂਰਖ ਬਣਾ ਕੇ ਤੂੰ ਆਪ ਹੀ ਨਰਕ ਵਿੱਚ ਪਾਉਂਦਾ ਹੈ। ਇਕ ਨਾ ਪਾਰ ਲੰਘਾਵੈ ਆਪੈ, ਸਤਿਗੁਰ ਜਿਨ ਕਾ ਸੱਚ ਬੇੜਾ। ਕਈ ਜੀਵਾਂ ਨੂੰ ਤੂੰ ਆਪ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ।
ਜਿਨ੍ਹਾਂ ਵਾਸਤੇ ਤੂੰ ਗੁਰੂ ਨੂੰ ਸਦਾ ਕਾਇਮ ਰਹਿਣ ਵਾਲਾ ਜਹਾਜ਼ ਬਣਾ ਦਿੰਦਾ ਹੈ। ਕੌਤਕ ਕਾਲ ਇਹ ਹੁਕਮ ਪਠਾਇਆ। ਇਹ ਕਾਲ ਮੌਤ ਜੋ ਪ੍ਰਭੂ ਦਾ ਬਣਾਇਆ ਇੱਕ ਖਿਡੌਣਾ ਹੀ ਹੈ, ਉਸ ਨੇ ਆਪਣੇ ਹੁਕਮ ਅਨੁਸਾਰ ਜਗਤ ਵਿੱਚ ਭੇਜਿਆ ਹੈ। ਜੀ ਜੰਤ ਉਪਾਏ ਸਮਾਇਆ। ਪ੍ਰਭੂ ਆਪ ਹੀ ਸਾਰੇ ਜੀਵਾਂ ਨੂੰ ਪੈਦਾ ਕਰਕੇ ਮੁਕਾ ਦਿੰਦਾ ਹੈ। ਵੇਖ ਵਿਗਸੀ ਸਭ ਰੰਗ ਮਾਣੇ, ਰਚਨ ਕੀਨਾ ਏਕ ਅਖਾੜਾ। ਪ੍ਰਭੂ ਆਪ ਹੀ ਇਸ ਤਮਾਸ਼ੇ ਨੂੰ ਵੇਖ ਰਿਹਾ ਹੈ ਤੇ ਵੇਖ ਵੇਖ ਕੇ ਖੁਸ਼ ਹੋ ਰਿਹਾ ਹੈ। ਸਭ ਜੀਵਾਂ ਵਿੱਚ ਵਿਆਪਕ ਹੋ ਕੇ ਆਪੇ ਹੀ ਸਾਰੇ ਰੰਗ ਮਾਣ ਰਿਹਾ ਹੈ। ਇਸ ਜਗਤ ਰਚਨਾ ਨੂੰ ਉਸ ਨੇ ਇੱਕ ਅਖਾੜਾ ਬਣਾਇਆ ਹੋਇਆ ਹੈ। ਵੱਡਾ ਸਾਹਿਬ ਵੱਡੀ ਨਾਈ। ਉਹ ਮਾਲਕ ਪ੍ਰਭੂ ਬਹੁਤ ਵੱਡਾ ਹੈ, ਉਸ ਦੀ ਵਡਿਆਈ ਵੀ ਬਹੁਤ ਵੱਡੀ ਹੈ। ਵੱਡ ਦਾਤਾਰ ਵੱਡੀ ਜਿਸ ਜਾਈ। ਉਹ ਬੜਾ ਵੱਡਾ ਦਾਤਾ ਹੈ। ਉਸ ਦੀ ਥਾਂ ਜਿੱਥੇ ਉਹ ਰਹਿੰਦਾ ਹੈ, ਬਹੁਤ ਵੱਡੀ ਹੈ। ਅਗਮ ਅਗੋਚਰ ਬੇਅੰਤ ਅਤੋਲਾ, ਹੈ ਨਾਹੀ ਕਿਛ ਉਹਾੜਾ। ਉਹ ਅਪਹੁੰਚ ਹੈ, ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਬੇਅੰਤ ਹੈ, ਤੋਲਿਆ ਨਹੀਂ ਜਾ ਸਕਦਾ। ਉਸਦੇ ਤੋਲਣ ਲਈ ਕੋਈ ਵੀ ਮਾਪ ਤੋਲ ਨਹੀਂ ਹੈ। ਕੀਮਤ ਕੋਇ ਨਾ ਜਾਣੇ ਦੂਜਾ। ਹੋਰ ਕੋਈ ਵੀ ਜੀਵ ਉਸ ਦਾ ਮੁੱਲ ਨਹੀਂ ਪਾ ਸਕਦਾ। ਆਪੇ ਆਪ ਨਿਰੰਜਣ ਬੂਝਾ। ਉਹ ਨਿਰਲੇਪ ਪ੍ਰਭੂ ਆਪਣੇ ਆਪ ਬਰਾਬਰ ਦਾ ਆਪ ਹੀ ਹੈ। ਆਪ ਸੋ ਗਿਆਨੀ ਆਪ ਧਿਆਨੀ, ਆਪ ਸਤਵੰਤਾ ਅਤਿ ਗਾੜ੍ਹਾ। ਉਹ ਆਪ ਹੀ ਆਪਣੇ ਆਪ ਨੂੰ ਜਾਣਨ ਵਾਲਾ ਹੈ, ਆਪ ਹੀ ਆਪਣੇ ਆਪ ਨੂੰ ਸਮਾਧੀ ਲਾਉਣ ਵਾਲਾ ਹੈ। ਉਹ ਬਹੁਤ ਹੀ ਉੱਚੇ ਆਚਰਨ ਵਾਲਾ ਹੈ। ਕੇਰਦਿਆਂ ਕਿਰਦਿਆਂ ਕੇਤੜਿਆਂ ਦਿਨ ਗੁਪਤ ਕਹਾਇਆ। ਕੇਤੜਿਆਂ ਦਿਨ, ਅਨੇਕਾਂ ਦਿਨ ਫਿਰ ਸਮਾਂ ਲੁਕਿਆ ਰਿਹਾ।
ਕੇਤੜਿਆਂ ਦਿਨ ਸੁੰਨ ਸਮਾਇਆ। ਬੇਅੰਤ ਸਮਾਂ ਇਹ ਅਫਰ ਅਵਸਥਾ ਵਿੱਚ ਟਿਕਿਆ ਰਿਹਾ। ਕੇਤੜਿਆਂ ਦਿਨ ਧੁੰਧੂਕਾਰਾ, ਆਪੇ ਕਰਤਾ ਪ੍ਰਗਟੜਾ। ਧੁੰਧੂਕਾਰਾ ਦਾ ਮਤਲਬ ਹੁੰਦਾ ਹਨੇਰਾ ਹੀ ਹਨੇਰਾ। ਬੇਅੰਤ ਸਮਾਂ ਇੱਕ ਐਸੀ ਅਵਸਥਾ ਬਣੀ ਰਹੀ ਜੋ ਜੀਵਾਂ ਦੀ ਸਮਝ ਤੋਂ ਪਰੇ ਹੈ। ਫਿਰ ਉਸਨੇ ਆਪ ਹੀ ਆਪਣੇ ਆਪ ਤੋਂ ਜਗਤ ਰੂਪ ਵਿੱਚ ਪ੍ਰਗਟ ਕਰ ਲਿਆ। ਆਪੈ ਸ਼ਕਤੀ ਸੁਬਲ ਕਹਾਇਆ। ਸੁਬਲ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਬਲ ਵਾਲਾ। ਬਲਵਾਨ ਪਰਮਾਤਮਾ ਆਪਣੇ ਆਪ ਹੀ ਆਪਣੇ ਆਪ ਨੂੰ ਮਾਇਆ ਅਖਵਾ ਰਿਹਾ ਹੈ। ਆਪੈ ਸੂਰਾ ਅਮਰ ਚਲਾਇਆ। ਉਹ ਸੂਰਮਾ ਪ੍ਰਭੂ ਆਪ ਹੀ ਸਾਰੇ ਜਗਤ ਵਿੱਚ ਹੁਕਮ ਚਲਾ ਰਿਹਾ ਹੈ। ਆਪੈ ਸਿਵ ਵਰਤਾਇਨ ਅੰਤਰ, ਆਪੈ ਸਤਿਗੁਰ, ਆਪੈ ਸੀਤਲ ਠਾਰ ਗੜਾ। ਸਭ ਜੀਵਾਂ ਦੇ ਅੰਦਰ ਉਸਨੇ ਆਪ ਹੀ ਸੁਖ ਸ਼ਾਂਤੀ ਵਰਤਾਈ ਹੋਈ ਹੈ, ਕਿਉਂਕਿ ਉਹ ਆਪ ਹੀ ਗੜੇ ਵਰਗਾ ਸੀਤਲ ਠੰਡਾ ਠਾਰ ਹੈ। ਜਿਸੇ ਨਿਵਾਜੈ ਗੁਰਮੁਖ ਸਾਜੈ। ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਉਸ ਨੂੰ ਗੁਰੂ ਦੀ ਸ਼ਰਨ ਪਾ ਕੇ ਨਵੀਂ ਆਤਮਿਕ ਘਾੜਤ ਘੜਦਾ ਹੈ। ਨਾਮ ਵਸੈ ਤਿਸ ਅਨਹਦ ਵਾਜੈ। ਉਸ ਮਨੁੱਖ ਦੇ ਅੰਦਰ ਪਰਮਾਤਮਾ ਦਾ ਨਾਮ ਆ ਵਸਦਾ ਹੈ, ਮਾਨੋ ਉਸ ਦੇ ਅੰਦਰ ਇੱਕ ਰਸ ਵਾਜੇ ਵੱਜ ਪੈਂਦੇ ਹਨ। ਤਿਸ ਹੀ ਸੁਖ ਤਿਸ ਹੀ ਠਿਕਰਾਈ, ਤਿਸ ਹੀ ਨ ਆਵੇ ਜਮ ਨੇੜਾ। ਉਸੇ ਮਨੁੱਖ ਨੂੰ ਸਦਾ ਆਤਮਿਕ ਆਨੰਦ ਪ੍ਰਾਪਤ ਰਹਿੰਦਾ ਹੈ। ਉਸੇ ਨੂੰ ਲੋਕ ਪਰਲੋਕ ਵਿੱਚ ਆਤਮਿਕ ਉੱਚਤਾ ਮਿਲ ਜਾਂਦੀ ਹੈ। ਜਮਰਾਜ ਉਸ ਦੇ ਨੇੜੇ ਵੀ ਨਹੀਂ ਜਾ ਸਕਦਾ। ਮੌਤ ਦਾ ਡਰ, ਆਤਮਿਕ ਮੌਤ ਉਸ ਤੇ ਅਸਰ ਨਹੀਂ ਪਾ ਸਕਦੀ। ਕੀਮਤ ਕਾਗਦ ਕਹੀ ਨ ਜਾਈ। ਕਾਗਜ਼ ਉੱਤੇ ਲਿਖ ਕੇ ਉਸ ਪਰਮਾਤਮਾ ਦੇ ਮੁੱਲ ਨਹੀਂ ਪਛਾਣਿਆ ਜਾ ਸਕਦਾ। ਕਹੋ ਨਾਨਕ ਬੇਅੰਤ ਸਮਾਈ।
ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿਣ ਲੱਗੇ ਕਿ ਹੇ ਮਨੁੱਖ, ਤੂੰ ਇਹ ਕਹਿ ਦੇ ਕਿ ਧਰਤੀ ਦਾ ਖਸਮ ਪ੍ਰਭੂ, ਸ੍ਰਿਸ਼ਟੀ ਦਾ ਮਾਲਕ ਪ੍ਰਭੂ ਬੇਅੰਤ ਹੈ। ਆਦਿ ਮੱਧ ਅੰਤ ਪ੍ਰਭ ਸੋਈ, ਹਾਥ ਤਿਸੈ ਕੈ ਨਿਬੇੜਾ। ਜਗਤ ਦੇ ਸ਼ੁਰੂ ਵਿੱਚ ਹੋਣਾ, ਅੰਤ ਵਿੱਚ ਵੀ ਇਹੀ ਕਾਇਮ ਰਹਿਣ ਵਾਲਾ, ਜੀਵਾਂ ਦੇ ਕਰਮਾਂ ਦਾ ਫੈਸਲਾ ਉਸ ਦੇ ਹੱਥ ਵਿੱਚ ਹੁੰਦਾ ਹੈ। ਤਿਸੈ ਸਰੀਕ ਨਹੀਂ ਰੇ ਕੋਈ। ਹੇ ਭਾਈ, ਕੋਈ ਵੀ ਜੀਵ ਉਸ ਪ੍ਰਮਾਤਮਾ ਦਾ ਸ਼ਰੀਕ, ਉਸ ਪ੍ਰਮਾਤਮਾ ਦੇ ਬਰਾਬਰ ਦਾ ਨਹੀਂ ਹੈ। ਕਿਸੇ ਹੀ ਬੂਤੇ ਜਵਾਬ ਨਾ ਹੋਈ। ਬੂਤੇ ਕੰਮ ਵਿੱਚ ਉਸ ਨੇ ਕਿਸੇ ਤਰ੍ਹਾਂ ਦੇ ਵੀ ਕਿਸੇ ਪਾਸੋਂ ਇਨਕਾਰ ਨਹੀਂ ਹੋ ਸਕਦਾ। ਨਾਨਕ ਕਾ ਪ੍ਰਭ ਆਪੇ ਆਪੈ, ਕਰ ਵੇਖੈ ਚੋਜ ਖੜਾ। ਗੁਰੂ ਨਾਨਕ ਸਾਹਿਬ ਦਾ ਪ੍ਰਭੂ ਦਾ ਹੱਥ, ਪਰਮੇਸ਼ਰ ਦਾ। ਹੁਣ ਸਤਿਗੁਰੂ ਜੀ ਇਹ ਜੋ ਸਮਾਪਤੀ ਹੈ, ਇੱਥੇ ਇਹ ਸ਼ਬਦ ਦਾ ਆਖਰੀ ਪਦਾ ਹੈ। ਇਸ ਵਿੱਚ ਸਤਿਗੁਰੂ ਜੀ ਕਹਿ ਰਹੇ ਹਨ ਕਿ ਨਾਨਕ ਦਾ ਪ੍ਰਭੂ ਹਰ ਥਾਂ ਆਪ ਹੀ ਆਪ ਹੈ। ਉਹ ਆਪ ਹੀ ਤਮਾਸ਼ੇ ਕਰਕੇ ਖੜਾ, ਆਪ ਹੀ ਵੇਖ ਰਿਹਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਸ੍ਰੀ ਸਹਿਜ ਪਾਠ 1081 ਅੰਗ ਤੋਂ ਆਪ ਜੀ ਨੇ ਸਰਵਣ ਕੀਤਾ। ਇਹ ਬਾਣੀ ਦਾ ਪਾਠ ਕਰਦਿਆਂ, ਸ਼ਬਦ ਵਿਚਾਰਾਂ ਕਰਦਿਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਕਿਰਪਾ ਕਰਕੇ ਆਪਣਾ ਭੁੱਲਣਹਾਰ ਅਗਿਆਨੀ ਬੱਚਾ ਸਮਝ ਕੇ ਮਾਫ ਕਰ ਦੇਣਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਬਲ ਬੁੱਧੀ ਬਖਸ਼ਿਸ਼ ਕਰਨਾ। ਆਧੀਆਂ ਵਿਆਧੀਆਂ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਕੇ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨਾ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਸਰਵਣ ਕਰਨ ਤੋਂ ਬਾਅਦ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਆਪ ਵੀ ਇਹ ਸ਼ਬਦ ਸਰਵਣ ਕਰੋ ਤੇ ਹੋਰ ਅੱਗੇ ਦੋਸਤਾਂ ਨੂੰ, ਭੈਣਾਂ ਭਰਾਵਾਂ ਨੂੰ ਭੇਜੋ। ਦਾਸ ਆਪ ਜੀ ਦਾ ਕੋਟਨ ਕੋਟ ਧੰਨਵਾਦੀ ਹੈ। ਸਾਧ ਸੰਗਤ, ਇੱਕ ਹੋਰ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਹੈ ਕਿ ਜਿਨ੍ਹਾਂ ਭੈਣਾਂ ਤੇ ਭਰਾਵਾਂ ਨੇ ਅਜੇ ਤੱਕ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਧ ਸੰਗਤ, ਸੋ ਕਰੋ ਕਿਰਪਾ। ਹੁਣ ਦਿਓ ਜੀ ਇਜਾਜ਼ਤ, ਛੁੱਟੀਆਂ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।